ਇਹ ਖੰਨੇ ਕੋਲੇ ਬੀਜੇ ਵਾਲਾ ਪੁਲ ਉੱਤਰ ਕੇ ਐਕਸੀਡੈਂਟ ਹੋਇਆ। ਇਹ ਵਿਚਾਰਾ ਪੀ ਵੀ ਗਿਆਰਾਂ ਸੀ ਬਾਈ ਅਠਾਰਾਂ ਬਾਨਵੇਂ ਛੋਟੇ ਹਾਥੀ ਦਾ ਨੰਬਰ ਸੀਗਾ। ਇਹ ਬੰਦਾ ਮਹਿੰਦਰਾ ਦੋਸਤ ਦਾ ਟੈਂਪੂ ਆ, ਪੀ ਵੀ ਗਿਆਰਾਂ ਸੀ ਬਾਈ ਇਹ ਨੰਬਰ ਆ ਗੱਡੀ ਦਾ। ਜੇ ਕਿਸੇ ਦੀ ਹੋਵੇ ਤਾਂ ਸ਼ੇਅਰ ਕਰੋ ਅੱਗੇ ਦੀ ਅੱਗੇ ਵੀਰ ਬਣ ਕੇ। ਪਟਿਆਲੇ ਦਾ ਨੰਬਰ ਆ, ਬੰਦਾ ਸੀਰੀਅਸ ਆ, ਗੱਡੀ ਦੇ ਵਿੱਚੋਂ ਕੱਢਿਆ ਫਸਿਆ ਹੋਇਆ। ਦੇਖੋ ਜੇ ਕਿਸੇ ਜਾਣ ਪਹਿਚਾਣ ਦਾ ਹੈਗਾ, ਪਟਿਆਲੇ ਦਾ ਕੋਈ ਗਰੁੱਪ ਗਰੁੱਪ ਹੈਗਾ ਤਾਂ ਉਹਦੇ 'ਚ ਸ਼ੇਅਰ ਕਰੋ। ਗੱਡੀ ਪਟਿਆਲੇ ਦੀ ਆ ਇਹ, ਪੀ ਵੀ ਗਿਆਰਾਂ ਸੀ ਬਾਈ ਅਠਾਰਾਂ ਬਾਨਵੇਂ। ਇਹਨੂੰ ਸ਼ੇਅਰ ਕਰੋ ਗਰੁੱਪ 'ਚ, ਪਤਾ ਲੱਗੇ ਬੰਦਾ ਸੀਰੀਅਸ ਆ। ਖੰਨੇ ਹਸਪੀਟਲ ਲੈ ਕੇ ਗਈ ਆ ਐਂਬੂਲੈਂਸ ਉਹਨੂੰ। ਇਹ ਗੱਡੀ ਦੇ ਇੱਥੋਂ ਇਹਦੇ ਨਾਲ ਐਕਸੀਡੈਂਟ ਹੋਇਆ ਇਹਦਾ, ਇਸ ਗੱਡੀ ਨਾਲ, ਆਇਸ਼ਰ ਨਾਲ, ਪੀ ਐਚ ਆਰ ਅਠੱਤੀ, ਐਚ ਆਰ ਤਰੇਹਠ ਈ ਜ਼ੀਰੋ ਛੇ ਸੌ ਉਣਹੱਤਰ, ਐਚ ਆਰ ਤਰੇਹਠ ਈ ਜ਼ੀਰੋ ਛੇ ਸੌ ਉਣਹੱਤਰ, ਇਸ ਗੱਡੀ ਨਾਲ ਐਕਸੀਡੈਂਟ ਹੋਇਆ। ਇਹ ਬੰਦਾ ਇੱਥੇ ਫਸੀ ਹੋਈ ਸੀ ਗੱਡੀ। ਇਹ ਸਾਰੇ ਡਰਾਈਵਰ ਭਾਈਆਂ ਨੇ ਇਕੱਠੇ ਹੋ ਕੇ ਇੱਥੋਂ ਗੱਡੀ ਕੱਢੀ ਆ ਤੇ ਡਰਾਈਵਰ ਨੂੰ ਉਹ ਬੈਲਟਾਂ ਬੋਲਟਾਂ ਪਾ ਕੇ, ਟੋਚਨ ਪਾ ਕੇ, ਪੱਟ ਕੇ ਗੱਡੀ ਵਿੱਚੋਂ ਬੰਦਾ ਕੱਢਿਆ। ਬੰਦਾ ਵਿਚਾਰਾ ਸੀਰੀਅਸ ਆ, ਉਹਨੂੰ ਲੈ ਕੇ ਗਏ ਨੇ। ਇਹ ਦੇਖਿਓ ਵੀਰ ਬਣ ਕੇ, ਜੇ ਕੋਈ ਕਿਸੇ ਦਾ ਵਾਲੀ ਵਾਰਸ ਭਾਈ ਦਾ ਪਹੁੰਚ ਜਵੇ।